PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਹੁਣੇ ਹੁਣੇ ਬੰਗਾ ਸ਼ਹਿਰ ਵਿੱਚ ਇੱਕ ਗਰੀਬ ਪਰਿਵਾਰ ਦੇ ਘਰ ਤੇ ਅਸਮਾਨੀ ਬਿਜਲੀ ਨੇ ਉਸ ਵਕਤ ਕਹਿਰ ਢਾਹ ਦਿੱਤਾ, ਜਦੋਂ ਸਿਰਫ ਅੱਧਾ ਘੰਟਾ ਹੋਈ ਬਰਸਾਤ ਦੌਰਾਨ ਡਿੱਗੀ ਅਸਮਾਨੀ ਬਿਜਲੀ ਨੇ ਅੱਖਾਂ ਤੋਂ ਲਾਚਾਰ ਗਰੀਬ ਵਿਅਕਤੀ ਦੇ ਘਰ ਦਾ ਲੱਖਾਂ ਰੁਪਏ ਦਾ ਨੁਕਸਾਨ ਕਰ ਦਿੱਤਾ। ਪੀੜਤ ਪਰਿਵਾਰ ਨੇ ਦੱਸਿਆ ਕਿ ਅਸਮਾਨੀ ਬਿਜਲੀ ਨੇ ਜਿੱਥੇ ਉਹਨਾਂ ਦੇ ਬਿਜਲੀ ਦੇ ਸਾਰੇ ਉਪਕਰਨ ਸਾੜ ਕੇ ਰੱਖ ਦਿੱਤੇ, ਉੱਥੇ ਹੀ ਸਾਰੇ ਮਕਾਨ ਨੂੰ ਵੱਡੀਆਂ ਵੱਡੀਆਂ ਤਰੇੜਾਂ ਆ ਗਈਆਂ, ਜਿਸ ਨਾਲ ਕਿਸੇ ਵੇਲੇ ਵੀ ਕੋਈ ਵੱਡਾ ਨੁਕਸਾਨ ਹੋ ਸਕਦਾ ਹੈ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਉਹ ਪਹਿਲਾਂ ਹੀ ਆਪਣੇ ਪਰਿਵਾਰ ਦਾ ਢਿੱਡ ਭਰਨ ਲਈ ਭਾਰੀ ਮੁਸ਼ੱਕਤ ਚੋਂ ਲੰਘ ਰਹੇ ਹਨ, ਜਿਸ ਕਰਕੇ ਉਹਨਾਂ ਦੀ ਬਣਦੀ ਮਦਦ ਕੀਤੀ ਜਾਵੇ। ਆਓ senior staff reporter Rakesh Arora ਰਾਹੀਂ ਪੀੜਤ ਪਰਿਵਾਰ ਨਾਲ ਕਰੀਏ ਗੱਲਬਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ, ਕੀ ਨਾਮ ਆਪਣਾ?
ਮੈਂ ਤੇ ਜੋਗੇਸ਼ ਸੰਚਾਰੀ ਬਾਜ਼ਾਰ, ਸਨ of Vinod Kumar.
ਅੱਛਾ। ਹਾਂਜੀ, ਕੀ ਹੋਇਆ ਅੱਜ ਤੁਹਾਡੇ ਘਰ?
ਤੇ ਅੱਜ ਸਾਡੇ ਪੰਜ ਸਾਢੇ ਪੰਜ ਵਜੇ ਇਹ ਹਵਾ ਚੱਲੀ ਬਹੁਤ ਤੇਜ਼ ਪਹਿਲੋਂ, ਉਸ ਤੋਂ ਬਾਅਦ ਫਿਰ ਬਿਜਲੀ ਡਿੱਗੀ ਮੀਂਹ ਦੇ ਨਾਲ, ਮੀਂਹ ਵੀ ਤੇਜ਼ ਸੀਗਾ ਪਰ ਨਾਲ ਬਿਜਲੀ ਡਿੱਗੀ ਤੇ ਸਾਡਾ ਕਾਫੀ ਨੁਕਸਾਨ ਕਰਤਾ।
ਅੱਛਾ ਜੀ। ਅੱਛਾ। ਅੱਛਾ।
ਤਾਰਾਂ ਤੂਰਾਂ ਸਭ ਸੜ ਗਈ, ਸੜ ਗਈਆਂ, ਬੋਰਡ ਵੀ ਸੜ ਗਿਆ, ਮੇਨ ਸੁੱਚ ਦਾ ਉਹ ਵੀ ਸੜ ਗਿਆ।
ਹੂੰ। ਹੂੰ ਹੂੰ।
ਬਾਕੀ ਜੋ ਸਮਾਨ ਚੱਲਦਾ ਪਿਆ ਸੀਗਾ, ਪੱਖੇ, ਲਾਈਟਾਂ ਤੇ ਟੀ ਵੀ, ਉਹ ਵੀ ਸਭ ਸੜ ਗਿਆ, ਕਾਫੀ ਨੁਕਸਾਨ ਹੋ ਗਿਆ।
ਹੂੰ ਹੂੰ। ਕਿੰਨਾ ਕੁ ਨੁਕਸਾਨ ਅੰਦਾਜ਼ਾ ਤੁਹਾਡਾ ਹੋਇਆ, ਅੰਦਾਜ਼ਾ ਜਿਹਾ?
ਇਹ ਅੰਦਾਜ਼ਾ ਤਾਂ ਹਜੇ ਹੁਣ ਕੱਲ੍ਹ ਨੂੰ ਪਤਾ ਲੱਗੂਗਾ।
ਉੱਦਾਂ ਐਸਟੀਮੇਟ ਕਿੰਨਾ ਕੁ ਹੋ ਗਿਆ? ਦੋ, ਚਾਰ, ਪੰਜ ਦਾ?
ਐਸਟੀਮੇਟ ਹੋ ਗਿਆ ਵਾ, ਹੋ ਹੀ ਗਿਆ ਹੋਣਾ ਇੰਨਾ ਕੁ ਤਾਂ।
ਚਾਰ ਪੰਜ ਲੱਖ ਦੇ ਕਰੀਬ।
ਹੂੰ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ?
ਸਰਕਾਰ ਤੋਂ ਸਾਨੂੰ ਮੰਗ ਆ ਕਿ ਸਾਡੀ ਮਦਦ ਕੀਤੀ ਜਾਵੇ, ਅਸੀਂ ਇਹ ਗਰੀਬ ਪਰਿਵਾਰ ਤੋਂ, ਤੇ ਬਹੁਤ ਉਹਨਾਂ ਦਾ ਮਿਹਰਬਾਨੀ ਜੇ।
ਠੀਕ। ਹਾਂਜੀ ਸਰ, ਕੀ ਹਾਲ ਹੈ ਜੀ?
ਠੀਕ ਹੈ ਜੀ।
ਕੀ ਨਾਮ ਹੈ ਜੀ ਆਪਣਾ ਜੀ?
ਵਿਨੋਦ ਕੁਮਾਰ ਸੱਦੀ, ਸਾਨੂੰ ਸ਼੍ਰੀ ਕ੍ਰਿਸ਼ਨ ਗੋਪਾਲ ਸੱਦੀ।
ਸਾਨੂੰ ਕੀ ਹੈ ਜੀ? ਕੀ ਹੋਇਆ ਅੱਜ ਸ਼ਾਮ ਨੂੰ ਤੁਹਾਡੇ ਮੀਂਹ 'ਚ?
ਸਾਡੇ ਸ਼ਾਮੀ ਜਦੋਂ ਬਾਰਿਸ਼ ਹੋਈ ਆ, ਇਹਦੇ ਨਾਲ ਨਾ ਕੀ
ਹਾਂਜੀ।
ਛੇਵਾਂ ਫੋਨ ਨਹੀਂ ਚੁੱਕਦਾ।
ਆ, ਅਸਮਾਨੀ ਬਿਜਲੀ ਪਈ ਆ ਸਾਡੇ ਕੋਠੇ ਦੇ ਉੱਪਰ।
ਅੱਛਾ।
ਉਹਦੇ ਨਾਲ ਸਾਡੇ ਟੈਲੀਵਿਜ਼ਨ,
ਹੂੰ।
ਦੋ ਵਾਰੀ ਫੋਨ
ਸਾਡੇ ਫਰਿੱਜ, ਸਾਡੇ ਇਨਵਰਟਰ
ਹਾਂਜੀ। ਹਾਂਜੀ ਹਾਂਜੀ।
ਸਦੇਵ ਨੂੰ ਫੋਨ ਕਰ,
ਸਭ ਕੁਝ ਸੜ ਗਿਆ।
ਅੱਛਾ, ਕਿੰਨਾ ਕੁ ਨੁਕਸਾਨ ਅੰਦਾਜ਼ਾ ਜਿਹਾ ਹੋ ਗਿਆ ਤੁਹਾਡਾ?
ਉਹ ਤਾਂ ਸਭ ਕੁਝ ਬੰਦ ਹੁੰਦਾ ਉਹ ਲਾਈਟ। ਉਹ ਉਹ- ਉਹਨੂੰ ਹੁਣੇ ਫੋਨ
ਨੁਕਸਾਨ ਕਾਫੀ ਹੋ ਗਿਆ ਹੈਗਾ।
ਅੱਛਾ।
ਕਰਕੇ ਭੇਜਿਆ, ਲਾਈਟ ਚਲਾਵੇ ਹੁਣ ਰਾਤ ਦਾ ਟਾਈਮ
ਮੈਂ ਅੱਖਾਂ ਤੋਂ ਲਾਚਾਰ ਵਾਂ ਵੀ ਅੱਖਾਂ ਦੀ ਲਾਈਟ ਹੈ ਨਹੀਂ ਗੀ, ਗਰੀਬ ਆਦਮੀ ਆ।
ਅੱਛਾ ਜੀ। ਅੱਛਾ ਜੀ।
ਮੈਂ ਸਰਕਾਰ ਅੱਗੇ ਬੇਨਤੀ ਕਰਦਾ ਹੈਗਾ ਵੀ ਮੇਰੀ ਕੁਛ ਮਦਦ ਕੀਤੀ ਜਾਵੇ।
ਰਾਤ ਦਾ ਟਾਈਮ ਆ, ਉਹ ਹੁਣੇ ਫੋਨ ਕਰਾਵੇ, ਉਹਨੂੰ ਹੁਣੇ ਕਰਾ ਦੇਣਾ
ਠੀਕ ਹੈ ਜੀ।
ਸਦੇਵ ਨੂੰ।
ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਲਵਦੀਪ ਸਿੰਘ ਹੈ ਜੀ।
ਸਨ ਆਫ ਕੀ ਹੈ?
ਹਰਭਜਨ ਸਿੰਘ ਹੈ ਜੀ।
ਕੀ ਹੋਇਆ ਅੱਜ ਸ਼ਾਮੀ ਤੁਹਾਡੇ?
ਸ਼ਾਮੀ ਜਦੋਂ ਮੀਂਹ ਪਿਆ ਜੀ, ਬਿਜਲੀ ਇੱਕਦਮ ਡਿੱਗੀ ਨਾਲ ਗੁਆਂਢੀਆਂ ਘਰ, ਆਸਮਾਨੀ ਬਿਜਲੀ ਡਿੱਗੀ ਆ, ਉਹਦੇ ਕਰਕੇ ਕਾਫੀ ਨੁਕਸਾਨ ਹੋਇਆ ਜੀ।
ਅੱਛਾ ਜੀ। ਹਾਂਜੀ।
ਸਾਡੀ ਇੱਕ ਐਲ ਈ ਡੀ ਸੜ ਗਈ ਆ। ਸਾਡਾ ਹਾਂਜੀ ਹਾਂਜੀ, ਸਾ ਸਾਡਾ ਵੀ ਨੁਕਸਾਨ ਬਹੁਤ ਹੋ ਗਿਆ।
ਤੁਹਾਡਾ ਵੀ ਹੋਇਆ ਨੁਕਸਾਨ? ਕਿੰਨੇ ਇੰਚ ਦੀ ਐਲ ਈ ਡੀ ਸੜੀ ਤੁਹਾਡੀ?
ਸਾਡੀ ਹੈਗੀ ਜੀ ਬੱਤੀ ਇੰਚ ਦੀ ਆ।
ਬੱਤੀ। ਹੋਰ ਕੋਈ ਨੁਕਸਾਨ?
ਹੋਰ ਜੀ ਆਪਣੇ ਟਿਊਬਾਂ ਵਗੈਰਾ ਸੜ ਗਈਆਂ ਵਾ, ਅਡਾਪਟਰ ਵਗੈਰਾ ਸੜ ਗਏ ਜੀ ਸਾਰੇ ਆਹ ਵਾਲੇ, ਅਤੇ ਟਿਊਬਾਂ ਸਾਰੀ ਸਾਰੀਆਂ ਸੜ ਗਈਆਂ ਸੀਗੀਆਂ ਜੀ।
ਹੂੰ ਹੂੰ। ਹੂੰ ਹੂੰ। ਅੰਦਾਜ਼ਾ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਨਾਲੇ ਜੀ ਹੁਣ ਕਰਾ ਕੇ ਪਤਾ ਲੱਗੂਗਾ ਕੀ ਹਿਸਾਬ ਹੈਗਾ ਜੀ।
ਅੱਛਾ।
ਐਲ ਸੀ ਡੀ ਹੁਣ ਤਾਂ ਪਤਾ ਐਲ ਸੀ ਡੀ ਪੰਦਰਾਂ ਵੀਹ ਹਜ਼ਾਰ ਦੀ ਐਲ ਸੀ ਡੀ ਆਉਂਦੀ ਘੱਟੋ ਘੱਟ ਜੀ।
ਕੀ ਸਰਕਾਰ ਤੋਂ ਕੀ ਅਪੀਲ ਕਰਦੇ ਹੋ ਜੀ?
ਸਰਕਾਰ ਤੋਂ ਇਹ ਵੀ ਗੱਲ ਹੈ ਕਿ ਸਾਡੀ ਮਦਦ ਕੀਤੀ ਜਾਵੇ ਤਾਂ ਕੀਤਾ ਰਾਹਤ ਵੀ ਜੇ ਹੋਵੇ।
ਠੀਕ।
ਚਲੋ ਭਾਜੀ, ਆ ਜਾਓ।